ਕਰਦੀ ਹੋਈ ਖਬਰ ਸਾਂਝੀ ਕਰ ਰਿਹਾ ਹਾਂ ਤੁਹਾਡੇ ਨਾਲ ਦੱਸ ਦਈਏ ਕਿ ਖੇਮਕਰ ਦੇ ਵਿੱਚ ਪਿਓ ਪੁੱਤ ਦੀ ਇਸ ਚੀਜ਼ ਤੋਂ ਲੜਾਈ ਹੋ ਜਾਂਦੀ ਹੈ ਕਿ ਝੋਨਾ ਜਿਹੜਾ ਆ ਉਹ ਮੰਡੀ ਚ ਲੈ ਜਾਣ ਨੂੰ ਲੈ ਕੇ ਤਾਂ ਇੰਨੇ ਤਕਰਾਰ ਵੱਜ ਜਾਂਦੀ ਹੈ ਤਾਂ ਪਿਓ ਵੱਲੋਂ ਆਪਣੀ ਲਾਇਸੈਂਸੀ ਪਿਸਤੌਲ ਕੱਢ ਕੇ ਜੜਾ ਆ ਉਹ ਲੈ ਕੇ ਆਉਂਦਾ ਤਾਂ ਮੁੰਡੇ ਵੱਲੋਂ ਉਹੀ ਉਸਦੀ ਪਿਸਤੌਲ ਖੋ ਕੇ ਆਪਣੇ ਪਿਓ ਦੇ ਉੱਤੇ ਗੋਲੀ ਚਲਾ ਦਿੱਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਸੰਸਕਾਰ ਵੀ ਕਰ ਦਿੱਤਾ ਜਾਂਦਾ ਹੈ ਜਦੋਂ ਇਹ ਮਾਮਲਾ ਜੜਾ ਆ ਉਹ ਪਿੰਡ ਵਾਲਿਆਂ ਨੂੰ ਪਤਾ ਚੱਲਦਾ ਆ ਤਾਂ ਪਿੰਡ ਵਾਲਿਆਂ ਵੱਲੋਂ ਜੜਾ ਪੁਲਿਸ ਨੂੰ ਕੰਪਲੀਟ ਕਰ ਦਿੱਤੀ ਜਾਂਦੀ ਤਾਂ ਪੁਲਿਸ ਆਉਂਦੀ ਆ ਤਾਂ ਦੱਸਿਆ ਜਾ ਰਿਹਾ ਕਿ ਮੁੰਡਾ ਜਿਹਦੇ ਵੱਲੋਂ ਇਹ ਗੋਲੀ ਚਲਾਈ ਗਈ ਸੋ ਫਿਲਹਾਲ ਜੜਾ ਉਹ ਫਰਾਰ ਦੱਸਿਆ ਜਾ ਰਿਹਾ ਤਾਂ ਪੁਲਿਸ ਅਧਿਕਾਰੀ ਕੀ ਕਹਿ ਰਹੇ ਨੇ ਇਸ ਮਾਮਲੇ 'ਚ ਤੁਹਾਨੂੰ ਵੀ ਦੱਸਦੇ ਹਾਂ ਪਿੰਡ ਬਾਹਰ ਨਗਰ ਕੱਲ ਰਾਤ ਇੱਕ ਬੜੀ ਤੁਖਦਾਈ ਘਟਨਾ ਹੋਈ ਜਦੋਂ ਪੁੱਤਰ ਵੱਲੋਂ ਹੀ ਆਪਣੇ ਪਿਤਾ ਦਾ ਕਤਲ ਕਰ ਦਿੱਤਾ ਗਿਆ ਤਾਂ ਇਸ ਸਬੰਧੀ ਜਿਹੜੀ ਮਹਤਵਪੂਰਨਾ ਇਨਫੋਰਮੇਸ਼ਨ ਆ ਉਹ ਐਸਐਚਓ ਥਾਣਾ ਬਲਟੋਆ ਨੂੰ ਰਿਸੀਵ ਹੋਈ ਜਿਸ ਸਬੰਧੀ ਪੁਲਿਸ ਪਾਰਟੀ ਤੇ ਮੈਂ ਵੀ ਮੌਕੇ ਤੇ ਪਹੁੰਚਾ ਜਿੱਥੇ ਜਾ ਕੇ ਤਸਦੀਕ ਕਰਨ ਤੇ ਸਾਨੂੰ ਇਹ ਗੱਲ ਪਤਾ ਲੱਗੀ ਕਿ ਕੱਲ ਸ਼ਾਮ ਸੁਖਵੰਤ ਸਿੰਘ ਸਨੋ ਫਰਜੀਤ ਸਿੰਘ ਇਹ ਮਰਨ ਵਾਲੇ ਨੇ ਸਤਵਿੰਦਰ ਸਿੰਘ ਇਹਨਾਂ ਦਾ ਲੜਕਾ ਹੈ ਸਤਵਿੰਦਰ ਸਿੰਘ ਸਨੋ ਸੁਖਵੰਤ ਸਿੰਘ ਜਿਨੇ ਗੋਲੀ ਚਲਾ ਕੇ ਆਪਣੇ ਪਪਾ ਦਾ ਕਤਲ ਕੀਤਾ ਇਹਨਾਂ ਦੇ ਜਿਹੜਾ ਝਗੜਾ ਆ ਉਹ ਕੱਲ ਸ਼ਾਮੀ ਝੋਨੇ ਨੂੰ ਮੰਡੀ ਵਿੱਚ ਸੁੱਟਣ ਨੂੰ ਲੈ ਕੇ ਹੋਇਆ ਇਸ ਗੱਲ ਦੀ ਤਕਰਾਰ ਦੋਵਾਂ ਪਿਓ ਪੁੱਤਾਂ ਦੇ ਵਿੱਚ ਹੋਈ ਉਹਨੇ ਜਿਹੜਾ ਤਾਂ ਥੋੜਾ ਜਿਹਾ ਸ਼ਰਾਬੀ ਉਹਨੇ ਦਨਾਲੀ ਕੱਢ ਕੇ ਆਪਣੇ ਲੜਕੇ ਵੱਲ ਕੀਤੀ ਤੇ ਮੁੰਡੇ ਨੇ ਦਨਾਲੀ ਖੋ ਕੇ ਆਪਣੇ ਪਿਤਾ ਦੇ ਫਾਇਰ ਕਰ ਦਿੱਤਾ ਤੇ ਉਹਦੇ ਨਾਲਾ ਦੇ ਵਿੱਚ ਲੱਗ ਗਿਆ ਪਿਤਾ ਜੀ ਜਿਹੜੇ ਜ਼ਖਮੀ ਹੋ ਗਏ ਉਹਨਾਂ ਨੂੰ ਚੁੱਕ ਕੇ ਹਸਪਤਾਲ ਲਿਜਾਇਆ ਗਿਆ ਤੇ ਡਾਕਟਰ ਸਾਹਿਬ ਨੇ ਦਾਖਲ ਕੀਤੇ ਤੋਂ ਪਹਿਲਾਂ ਹੀ ਉਹਨਾਂ ਨੂੰ ਚੈੱਕ ਕਰਕੇ ਦੱਸ ਦਿੱਤਾ ਵੀ ਇਹ ਮਰ ਚੁੱਕੇ ਨੇ ਇਹਨਾਂ ਦੀ ਮੌਤ ਹੋ ਚੁੱਕੀ ਆ ਜਿਸ ਵੰਦੀ ਇਹ ਡੈੱਡ ਬੋਡੀ ਲੈ ਕੇ ਫੇਰ ਆਪਣੇ ਪਿੰਡ ਆ ਗਏ ਕਿਉਂਕਿ ਇੱਕੋ ਘਰ ਨਾਲ ਸਬੰਧਤ ਮਾਮਲਾ ਸੀ ਮਲਕੇ ਪੁੱਤਰ ਵੱਲੋਂ ਹੀ ਪਿਤਾ ਦਾ ਜਿਹੜਾ ਕਤਲ ਕੀਤਾ ਗਿਆ ਏ ਇਸ ਕਰਕੇ ਇਹਨਾਂ ਨੇ ਸਵੇਰ ਜਿਹੜਾ ਇਹਦਾ ਸਸਕਾਰ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੇ ਬਿਨਾਂ ਹੀ ਕਰ ਦਿੱਤਾ ਇਸ ਸਬੰਧੀ ਜਦੋਂ ਇਨਫੋਰਮੇਸ਼ਨ ਤੇ ਅਸੀਂ ਮੌਕੇ ਤੇ ਪੁੱਛਿਆ ਤੇ ਮੌਕੇ ਤੇ ਪੜਤਾਲ ਕੀਤੀ ਤੇ ਮਰਨ ਵਾਲੇ ਦੀ ਪਤਨੀ ਜਸਵੀਰ ਕੌਰ ਦੇ ਬਿਆਨਾਂ ਦੇ ਉੱਤੇ ਐਫ ਆਈ ਆਰ ਜਿਹੜੀ ਹੈ ਅੰਡਰ ਸੈਕਸ਼ਨ 103 ਜੀ ਬਣੇ 1 238 ਤੇ ਆਰਮਜ਼ ਐਕਟ ਦੀਆਂ ਵੱਖ-ਵੱਖ ਧਰਾਵਾਂ ਥੱਲੇ ਥਾਣੇ ਬਲਟੋਈ ਵਿਖੇ ਪਰਚਾ ਦਰਜ ਕਰਕੇ ਤੇ ਦੀ ਤਫ਼ਤੀਸ਼ ਮੁਕੰਮਲ ਜਿਹੜੀ ਆ ਉਹ ਆਰੰਭ ਕਰ ਦਿੱਤੀ ਤੇ ਤਫ਼ਤੀਸ਼ ਦੌਰਾਨ ਇਹ ਗੱਲ ਬਿਲਕੁਲ ਸਾਹਮਣੇ ਆਈ ਆ ਕਿ ਮਰਨ ਵਾਲੇ ਸੁਖਵੰਤ ਸਿੰਘ ਦੇ ਲੜਕੇ ਵੱਲੋਂ ਹੀ ਉਹਦੇ ਲਾਇਸੈਂਸੀ ਵੈਪਨ ਦੇ ਨਾਲ ਫਾਇਰ ਕਰਕੇ ਆਪਣੇ ਪਿਤਾ ਦਾ ਕਤਲ ਕੀਤਾ ਗਿਆ ਇਸ ਸੰਬੰਧੀ ਜਿਹੜੀ ਐਫਐਐਸਐਲ ਟੀਮਾਂ ਵੀ ਮੌਕੇ ਤੇ ਬੁਲਾਈਆਂ ਗਈਆਂ ਹੋਰ ਜਿਹੜੇ ਸੈਂਟੀਫਿਕ ਐਕਸਪਰਟ ਉਹ ਵੀ ਆਏ ਇਸ ਮੌਕੇ ਤੇ ਤਫ਼ਤੀਸ਼ ਕਰਦੇ ਹਾਂ ਸਾਨੂੰ ਉਹਦੇ ਕੁਝ ਜਿਹੜੇ ਖੂਨ ਨਾਲ ਲੂਥ ਕੱਪੜੇ ਤੇ ਖੂਨ ਲੂਥ ਜਿਹੜੀ ਮਿੱਟੀ ਆ ਜਿਹੜੀ ਮਿਲੀ ਆ ਜਿਹਨੂੰ ਵਕਫਰਦਰਹੀਂ ਕਬਜ਼ਾ ਪੁਲਿਸ ਦੇ ਵਿੱਚ ਲਿਆ ਗਿਆ। ਸੋ ਇਹਦੇ ਸੰਬੰਧੀ ਜਿਹੜਾ ਮੁਕੱਦਮਾ ਉਹ ਅਸੀਂ ਦਰਜ ਕਰ ਲਿਆ। ਜਿੱਥੇ ਇਹਨਾਂ ਨੇ ਜਿਹੜੀ ਮ੍ਰਿਤਕ ਦਾ ਅੰਤਮ ਸੰਸਕਾਰ ਕੀਤਾ ਸੀ ਉਸ ਤੋਂ ਉਹਦੀਆਂ ਹਸਤੀਆਂ ਵੀ ਅਸੀਂ ਕਬਜ਼ਾ ਪੁਲਿਸ ਚ ਲੈ ਲਈਆਂ ਤੇ ਸਾਰਿਆਂ ਨੂੰ ਅਸੀਂ ਐਨਾਲਿਸਿਸ ਵਾਸਤੇ ਐਫਐਸਐਲ ਭੇਜਾਂਗੇ। ਤੇ ਇਹਦੇ ਨਾਲ ਮੌਤ ਦੇ ਕਾਰਨਾਂ ਬਾਰੇ ਵੀ ਪਤਾ ਲਗਾਇਆ ਜਾਊਗਾ। ਦੇ ਨਾਲ ਦੀ ਨਾਲ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਜਿਨ੍ਹਾਂ ਵਿਅਕਤੀਆਂ ਨੇ ਇਹਦਾ ਅੰਤਮ ਸੰਸਕਾਰ ਕੀਤਾ ਤੇ ਸਬੂਤਾਂ ਨੂੰ ਮਟਾਇਆ ਵਾ ਉਹਦੇ ਪਸਬੰਦੀ ਵੀ ਪੜਤਾਲ ਕਰਕੇ ਤੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਲੜਕੇ ਨੇ ਆਪਣੇ ਪਿਤਾ ਦਾ ਕਤਲ ਕਰਨ ਤੋਂ ਬਾਅਦ ਜਿਹੜੀ ਘਰ ਲੱਗੀ ਡੀਵੀਆਰ ਲਾ ਕੇ ਤੇ ਸਮੇਤ ਆਪਣੇ ਪਰਿਵਾਰ ਉਹ ਘਰ ਤੋਂ ਅੱਗੇ ਪਿੱਛੇ ਹੋ ਗਿਆ ਉਹਨੂੰ ਵੀ ਗ੍ਰਿਫਤਾਰ ਕਰਨ ਵਾਸਤੇ ਜਿਹੜੀਆਂ ਪਾਰਟੀਆਂ ਬਣਾ ਕੇ ਜਿੱਥੇ ਜਿੱਥੇ ਇਹਨਾਂ ਦੀਆਂ ਰਿਸ਼ਤੇਦਾਰੀਆਂ ਜਾਂ ਲੁਕਣ ਥਾਵਾਂ ਨੇ ਉਥੇ ਰੇਡ ਕਰਨ ਵਾਸਤੇ ਜਿਹੜੀ ਪੁਲਿਸ ਪਾਰਟੀਆਂ ਭੇਜ ਦਿੱਤੀਆਂ ਤੇ ਜਲਦੀ ਇਹਨੂੰ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਊਗਾ ਤੇ ਠੋਕ ਵੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਥੈਂਕ ਯੂ। ਪਿੰਡ